ਹਾਂਜੀ ਸਰ, ਅੱਜ ਦੇ ਮਸਲੇ 'ਚ ਕੀ ਕਹਿਣਾ ਚਾਹੁੰਦੇ ਜੀ?
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਜੀ, ਦਾਸ ਗੁਰਦਿਆਲ ਸਿੰਘ ਕਲਿਆਣ, ਆਲ ਇੰਡੀਆ ਸ਼ਡਿਊਲਡ ਕਾਸਟ ਫੈਡਰੇਸ਼ਨ ਪੰਜਾਬ ਦਾ ਪ੍ਰਧਾਨ ਹੈ। ਅਸੀਂ ਜੋ ਨੀਰੂ ਬਾਜਵਾ ਨੇ ਬੂਹੇ ਬਾਰੀਆਂ ਫਿਲਮ ਦੇ ਵਿੱਚ ਸਾਡੇ ਸਮਾਜ ਬਾਰੇ ਗਲਤ ਸ਼ਬਦਾਂ ਦੀ ਵਰਤੋਂ ਕੀਤੀ ਸੀਗੀ, ਉਸਦੇ ਬਾਰੇ ਸਰਕਾਰ ਕੋਲੋਂ ਮੰਗ ਕੀਤੀ ਸੀਗੀ ਉਹਨਾਂ ਤੇ ਬਣਦੀ ਕਾਰਵਾਈ ਕਰਕੇ ਉਹਨਾਂ ਨੂੰ ਅਰੈਸਟ ਕੀਤਾ ਜਾਵੇ। ਲੇਕਿਨ ਸਾਡੇ ਸਮਾਜ ਵੱਲੋਂ ਸਮਾਜ ਦੀ ਬੱਚੀ ਰਮਨ ਨੇ ਕਾਫੀ ਦਿਨ ਪਹਿਲੋਂ ਇੱਕ ਭੁੱਖ ਹੜਤਾਲ ਰੱਖੀ ਸੀ 5 ਦਿਨ, ਫਿਰ FIR ਹੋਈ ਸੀ। ਲੇਕਿਨ ਉਸ ਤੋਂ ਬਾਅਦ 'ਚ ਉੱਚ ਅਧਿਕਾਰੀਆਂ ਨੇ ਧਰਨੇ ਤੋਂ ਉਠਾ ਦਿੱਤਾ ਸੀਗਾ ਕਿ ਤੁਸੀਂ ਭੁੱਖ ਹੜਤਾਲ ਖਤਮ ਕਰੋ, ਅਸੀਂ FIR ਕਰਤੀ ਹੈਗੀ ਤੇ ਬਣਦੀ ਕਾਰਵਾਈ ਨੀਰੂ ਬਾਜਵਾ ਤੇ ਕਰਾਂਗੇ। ਲੇਕਿਨ ਕੋਈ ਕਾਰਵਾਈ ਨਹੀਂ ਕੀਤੀ ਗਈ, ਸਿਰਫ ਦਿਲਾਸੇ ਤੇ ਦਿਲਾਸਾ। ਥੋੜ੍ਹੇ ਦਿਨ ਪਹਿਲੋਂ ਅਸੀਂ ਤਿੰਨ ਚਾਰ ਮਸਲੇ ਹੀ ਫਿਰ ਭੁੱਖ ਹੜਤਾਲ ਤੇ ਬਿਠੇ, ਇਸ ਮਸਲੇ ਨੂੰ ਨਾਲ ਲੈ ਕੇ। ਉਹਦੇ ACP East ਤੇ SP Harpal Singh ji ਨੇ ਇਹ ਆਸ਼ਵਾਸਨ ਦਵਾਇਆ ਕਿ ਤੁਹਾਡਾ 13 ਤਰੀਕ ਦਾ ਅਸੀਂ ਟਾਈਮ ਬਾਉਂਡ ਕੀਤਾ ਨੀਰੂ ਬਾਜਵਾ ਨੂੰ, ਉਹ ਪੁਲਿਸ ਸਟੇਸ਼ਨ ਅੰਮ੍ਰਿਤਸਰ ਵਿਖੇ ਪੁਲਿਸ ਪ੍ਰਸ਼ਾਸਨ ਕੋਲ ਪੇਸ਼ ਹੋਊਗੀ ਤੇ ਜੋ ਵੀ ਤੁਹਾਡੀ ਬਣਦੀ ਕਾਰਵਾਈ ਉਹਨਾਂ ਨਾਲ ਕੀਤੀ ਜਾਊਗੀ। ਲੇਕਿਨ ਜਦੋਂ 13 ਨੂੰ ਸਮਾਜ ਦੇ ਬੰਦੇ ਗਏ, ਅਧਿਕਾਰੀ ਸਾਡੇ ਜੋ ਵੀ ਹੈਗੇ ਸੰਸਥਾ ਦੇ, ਅੱਗੋਂ ਕਿਹਾ ਗਿਆ ਜੀ ਉਹਨਾਂ ਨੂੰ ਕੋਈ ਸਮਾਂ ਨਹੀਂ ਮਿਲਿਆ ਜੀ, ਉਹਨਾਂ ਨੂੰ ਕੋਈ ਮਜਬੂਰੀ ਬਣ ਗਈ, ਸਿਰਫ ਟਾਲ ਮਟੋਲੇ। ਹੁਣ ਵਾਲਮੀਕ ਤੀਰਥ ਵੱਲੋਂ ਸੰਤ ਸਮਾਜ, ਗੁਰੂ ਰਵਿਦਾਸ ਭਾਈਚਾਰਾ, ਮਜ਼੍ਹਬੀ ਸਿੰਘ ਭਾਈਚਾਰਾ ਅਤੇ ਹੋਰ ਵੀ ਸਮਾਜਿਕ ਜਥੇਬੰਦੀਆਂ ਨੇ ਸਾਰੀਆਂ ਨੇ ਇਹ ਫੈਸਲਾ ਲਿਆ ਵਾ ਕਿ ਅਸੀਂ ਵੱਧ ਚੜ੍ਹ ਕੇ 19 ਤਰੀਕ ਦਿਨ ਸੋਮਵਾਰ ਨੂੰ ਅੰਮ੍ਰਿਤਸਰ ਬੰਦ ਦਾ ਸੱਦਾ ਦਿੱਤਾ ਵਾ ਤੇ ਸਾਰੇ ਵਪਾਰੀ ਭਰਾਵਾਂ ਨੂੰ, ਦੁਕਾਨਦਾਰ ਭਰਾਵਾਂ ਨੂੰ ਇਹ ਬੇਨਤੀ ਕਰਦੇ ਹਾਂਗੇ ਕਿ ਤੁਸੀਂ ਇਸ ਬੰਦ ਦੇ ਵਿੱਚ ਸਾਡਾ ਸਾਥ ਦਿਓ, ਜੋ ਕਿ ਜੋ ਵੀ ਗਲਤ ਸ਼ਬਦ ਸਮਾਜ ਬਾਰੇ, ਕਿਸੇ ਵੀ ਇਨਸਾਨ ਬਾਰੇ ਵਰਤਦੇ ਨੇ ਫਿਲਮ ਇੰਡਸਟਰੀ 'ਚ, ਉਹਨਾਂ ਤੇ ਬਣਦੀ ਕਾਰਵਾਈ ਕਰਕੇ ਉਹਨਾਂ ਨੂੰ ਅਹਿਸਾਸ ਕਰਾਇਆ ਜਾਵੇ ਕਿ ਅਸੀਂ ਕੋਈ ਵੀ ਸ਼ਬਦ ਬੋਲਣ ਤੋਂ ਪਹਿਲੋਂ ਸੈਲੀਬ੍ਰਿਟੀ ਹੋਣ ਦੇ ਨਾਲ ਨਾਲ ਇੱਕ ਅਸੀਂ ਦੇਸ਼ ਦੇ ਨਾਗਰਿਕ ਵੀ ਹਾਂ ਤੇ ਸਾਡੇ ਤੇ ਵੀ ਉਹੀ ਕਾਨੂੰਨ ਲਾਗੂ ਹੋਣਾ ਚਾਹੀਦਾ ਜੋ ਆਮ ਜਨਤਾ ਤੇ ਆ। ਇਹ ਨਹੀਂ ਕਿ ਸੈਲੀਬ੍ਰਿਟੀ ਲਈ ਅੱਡ ਆ ਤੇ ਆਮ ਜਨਤਾ ਲਈ ਅੱਡ ਆ। ਪਿੱਛੇ ਤੁਸੀਂ ਦੇਖਿਆ ਡਾਕਟਰ ਗੁਰਿੰਦਰ ਸਿੰਘ ਰੰਗਰੇਟਾ ਜੀ, ਉਹਨਾਂ ਨੇ ਪੁਲਿਸ ਥਾਣੇ ਲੁਧਿਆਣੇ 'ਚ ਐਪਲੀਕੇਸ਼ਨ ਵੀ ਦਿੱਤੀ ਸੀ ਕਿ ਮੇਰਾ ਪੇਜ ਹੈਕ ਹੋਇਆ ਵਾ, ਕੋਈ ਗਲਤ ਮੈਸੇਜ ਹੋ ਰਹੇ ਉੱਤੋਂ। ਇੱਥੇ ਬਣਦੀ ਕਾਰਵਾਈ ਕੀਤੀ, ਨਾ ਸਾਈਬਰ ਕ੍ਰਾਈਮ ਨੇ ਕੀਤੀ, ਨਾ ਪੁਲਿਸ ਵਾਲਿਆਂ ਨੇ ਕਿਸੇ ਨੇ। ਲੇਕਿਨ ਇੱਕ ਮੈਸੇਜ ਪਤਾ ਨਹੀਂ ਉਹਨਾਂ ਕੀਤਾ ਵੀ ਹੈ ਕਿ ਨਹੀਂ, ਉਹਨਾਂ ਦੀ ਤੇ ਸਟੇਟਮੈਂਟ ਮੈਂ ਨਹੀਂ ਮੈਸੇਜ ਕੀਤਾ, ਉਹਨਾਂ ਦੇ 5 ਮਿੰਟ ਦੇ ਵਿੱਚ FIR, 1 ਘੰਟੇ 'ਚ ਅਰੈਸਟ। ਫਿਰ ਦਵਿੰਦਰ ਸਿੰਘ ਜੀ ਖਾਲਸਾ ਲੁਧਿਆਣੇ ਤੋਂ, ਉਹਨਾਂ ਦੀ ਬੱਚੀ ਤੇ ਗਲਤ ਕਮੈਂਟ ਕੀਤੇ ਗਏ ਉਹ ਪਰਿਵਾਰ ਬਾਰੇ, ਉਹਨਾਂ ਪ੍ਰੂਫ ਦਿੱਤੇ ਆ ਲੁਧਿਆਣਾ ਪੁਲਿਸ ਨੂੰ, ਉਹ FIR ਅਜੇ ਤੱਕ ਨਹੀਂ। ਫਿਰ ਇਹ ਦੋਹਰੇ ਮਾਪਦੰਡ ਕਿਉਂ? ਜਦ ਕਿ ਸਾਨੂੰ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਸਭ ਨੂੰ ਸੰਵਿਧਾਨ ਦੇ ਵਿੱਚ ਅਧਿਕਾਰ ਦਿੱਤੇ ਆ, ਕਾਨੂੰਨ ਦੇ ਲਾਅ ਦੱਸੇ ਹੈਗੇ, ਫਿਰ ਇਹ ਸਰਕਾਰਾਂ ਕਿਉਂ ਕੁੰਭਕਰਨ ਦੀ ਨੀਂਦ ਸੁੱਤੀਆਂ ਹੋਈਆਂ? ਸਾਡੀ ਮਾਨ ਸਰਕਾਰ ਨੂੰ ਬੇਨਤੀ ਹੈਗੀ ਕਿ ਜਲਦ ਤੋਂ ਜਲਦ ਇਹਨਾਂ ਦੋਸ਼ੀਆਂ ਖਿਲਾਫ ਕਾਰਵਾਈ ਕਰੋ, ਜਿਨ੍ਹਾਂ ਨੇ ਬੂਹੇ ਬਾਰੀਆਂ ਫਿਲਮ ਦੇ ਵਿੱਚ ਗਲਤ ਸ਼ਬਦ ਸਮਾਜ ਬਾਰੇ ਵਰਤੇ ਨੇ ਤੇ ਨਾਲ ਹੋਰ ਵੀ ਸਾਡੇ ਸਮਾਜ ਨੂੰ ਜਿਹੜੇ ਗਲਤ ਸ਼ਬਦ ਵਰਤ ਕੇ ਦਬਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਉਹਨਾਂ ਨੂੰ ਚੇਤਾਵਨੀ ਆ ਕਿ ਸਿੱਧੇ ਹੋ ਜਾਓ, ਬੰਦੇ ਦੇ ਪੁੱਤ ਬਣ ਜਾਓ, ਕਿਉਂਕਿ ਰੰਗਰੇਟੇ ਨਾ ਤੇ ਪਹਿਲਾਂ ਕਦੀ ਡਰੇ ਸੀ, ਨਾ ਅੱਗੇ ਤੁਹਾਡੇ ਤੋਂ ਡਰਨਗੇ, ਕਿਉਂਕਿ ਅਸੀਂ ਜੇ ਅਮਨ ਭਾਈਚਾਰਾ, ਸਮਾਜਿਕ ਬਰਾਬਰਤਾ, ਸਭ ਨਾਲ ਪਿਆਰ ਬਣਾ ਕੇ ਰੱਖਦੇ ਹਾਂ, ਇਹਦਾ ਇਹ ਨਹੀਂ ਮਤਲਬ ਕਿ ਤੁਸੀਂ ਸਾਡੇ ਸਮਾਜ ਨੂੰ ਦਬਾਓ ਤੇ ਅਸੀਂ ਦੱਬੇ ਜਾਵਾਂਗੇ। ਸਰਕਾਰ ਨੂੰ ਚੇਤਾਵਨੀ ਹੈਗੀ, 19 ਤਰੀਕ ਤੋਂ ਪਹਿਲਾਂ ਪਹਿਲਾਂ ਨੀਰੂ ਬਾਜਵਾ ਨੂੰ ਗ੍ਰਿਫਤਾਰ ਕਰੋ, ਹੋਰ ਵੀ ਜਿਹੜੇ ਸਮਾਜ ਦੇ ਮਸਲੇ ਆ ਜਲਦ ਤੋਂ ਜਲਦ ਹੱਲ ਕਰੋ, ਨਹੀਂ ਤੇ 19 ਤਰੀਕ ਨੂੰ ਵੱਧ ਚੜ੍ਹ ਕੇ ਸੰਗਤਾਂ ਨੂੰ ਬੇਨਤੀ ਹੈ ਕਿ ਗੁਰਦੁਆਰਾ ਅਮਰ ਸ਼ਹੀਦ ਬਾਬਾ ਸੰਤ ਸਿੰਘ ਜੀ, ਅਮਰ ਸ਼ਹੀਦ ਬਾਬਾ ਜੀਵਨ ਸਿੰਘ ਮਕਬੂਲਪੁਰੀ ਵਿਖੇ 8:30 ਤੋਂ 9 ਵਜੇ ਤੱਕ ਇਕੱਠੇ ਹੋ ਤੇ ਅਸੀਂ ਸ਼ਾਂਤਮਈ ਪ੍ਰਦਰਸ਼ਨ ਕਰਦੇ ਹੋਏ ਸਾਰੇ ਹੀ ਦੁਕਾਨਦਾਰਾਂ ਤੇ ਵਪਾਰੀ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਬੰਦ ਦੇ ਵਿੱਚ ਸਾਡਾ ਸਹਿਯੋਗ ਕਰੋ, ਕਿਉਂਕਿ ਗੁਰਦੁਆਰਾ ਸਾਹਿਬ ਤੋਂ ਸੰਗਤਾਂ ਚੱਲਣਗੀਆਂ ਅਤੇ ਜੇ ਉਹਦੇ ਵਿੱਚ ਕੋਈ ਵੀ ਨੁਕਸਾਨ ਕਿਸੇ ਦਾ ਜਾਨ ਮਾਲ ਦਾ ਹੁੰਦਾ, ਉਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਹੋਊਗਾ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵਾਹਿਗੁਰੂ ਜੀ, ਅੱਜ ਦੇ ਜਿਹੜੇ ਮਸਲੇ 'ਚ ਸਾਰੇ ਵੀਰ ਇਕੱਤਰ ਹੋਏ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇਦਾਰ ਬਾਬਾ ਜੋਰਾ ਸਿੰਘ ਵੱਲਾ, ਸ਼ਹੀਦ ਬਾਬਾ ਜੀਵਨ ਸਿੰਘ ਸੇਵਾ ਸੁਸਾਇਟੀ ਵੱਲੋਂ ਜੋ ਅੱਜ ਸਰਦਾਰ ਗੁਰਦਿਆਲ ਸਿੰਘ ਜੀ ਹੋਰਾਂ ਨੇ ਦੱਸ ਹੀ ਦਿੱਤਾ ਆਪ ਜੀ ਤੋਂ ਪਹਿਲਾਂ ਵੀ ਕਿ ਜੋ ਕਿ ਨੀਰੂ ਬਾਜਵਾ ਨੇ ਆਪਣੇ ਸਮਾਜ ਵੱਲੋਂ ਅਪਸ਼ਬਦਾਵਲੀ ਜਿਹੜੀ ਫਿਲਮ ਦੇ ਵਿੱਚ ਬੋਲੀ ਗਈ ਹੈ, ਉਹਦੇ ਵਿੱਚ ਸੋਮਵਾਰ ਨੂੰ 19 ਤਰੀਕ ਨੂੰ ਪੂਰੇ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਹੈ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਹੁੰਮ ਹੁਮਾ ਕੇ ਇੱਥੇ ਗੁਰਦੁਆਰਾ ਸਾਹਿਬ ਸੰਗਤਾਂ ਬਾਬਾ ਜੀਵਨ ਸਿੰਘ ਸੰਗਤ ਸਿੰਘ ਗੁਰਦੁਆਰਾ ਸਾਹਿਬ ਪਹੁੰਚੋ, ਜੋ ਕਿ ਇਹੋ ਜਿਹੇ ਅਪਸ਼ਬਦਾਵਲੀ ਜਿਸ ਤਰ੍ਹਾਂ ਨੀਰੂ ਬਾਜਵਾ ਨੇ ਬੋਲੀ ਹੈ, ਇਹਨਾਂ ਉੱਤੇ ਕਾਨੂੰਨੀ ਕਾਰਵਾਈ ਹੋ ਸਕੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ 19 ਤਰੀਕ ਸੋਮਵਾਰ ਨੂੰ ਇੱਥੇ ਗੁਰਦੁਆਰਾ ਸਾਹਿਬ ਪਹੁੰਚੋ, ਜੋ ਕਿ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।